Priya, Priya, ਉੱਠ, ਚੱਲ ਉੱਠ, ਇੱਧਰ ਆ। ਉੱਠ, ਮੈਂ ਕਿਹਾ ਨਾ, ਚੱਲ ਉੱਠ। ਇਹ ਸਿਰਫ ਸ਼ੜਯੰਤਰ ਰਚਦੇ ਆ ਤੈਨੂੰ ਕੰਮ ਕਰਾਉਣ ਵਾਸਤੇ। ਤੈਨੂੰ ਪਤਾ ਨਹੀਂ ਆ ਮਾਸੀ ਤੇ ਭਾਬੀ ਕਿੰਨੇ ਚਲਾਕ ਹੈਗੇ ਆ।
ਅਨਾਥ ਆ, ਇਹਦਾ ਮਤਲਬ ਸ਼ਰੀਫ ਨਹੀਂ ਆ।
ਮਨਪ੍ਰੀਤ, ਅਕਲ ਨੂੰ ਹੱਥ ਮਾਰ।
ਤੁਹਾਨੂੰ ਕੀ ਪਤਾ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਘਰ ਵਿੱਚ? ਦੱਸ ਨੀ ਕੁੜੀਏ।
ਬਸ, ਜੋ ਤੁਸੀਂ ਸਾਰਿਆਂ ਨੇ ਕਹਿ ਦਿੱਤਾ, ਮੈਂ ਆਪਣੀ ਝੋਲੀ 'ਚ ਪਾ ਲਿਆ। ਪਰ ਮੈਂ ਕਦੇ ਇਹ ਵੀ ਨਹੀਂ ਸੋਚਿਆ ਕਿ ਮੈਂ ਕਿਸੇ ਦਾ ਟੱਬਰ ਤੋੜਾਂ। ਜੇਕਰ ਮੇਰੇ ਸਿਰ ਤੇ ਮਾਂ ਪਿਓ ਹੁੰਦੇ ਤੇ ਜਿੰਨੀਆਂ ਤੁਸੀਂ ਗੱਲਾਂ ਕੀਤੀਆਂ ਨਾ, ਉਹ ਕਰਨ ਨਾ ਦਿੰਦੇ। ਮਨਦੀਪ, ਤੂੰ ਮੈਨੂੰ ਬਹੁਤ ਯਾਦ ਆਵੇਂਗੀ। ਕੁਝ ਰਿਸ਼ਤੇ ਖੂਨ ਦੇ ਤੇ ਨਹੀਂ ਹੁੰਦੇ, ਪਰ ਦਿਲਾਂ ਦੇ ਜ਼ਰੂਰ ਹੁੰਦੇ ਆ।
ਚੱਲ ਬਹਿ ਗੱਡੀ 'ਚ।
ਨਹੀਂ ਆਂਟੀ, ਮੈਂ ਨਹੀਂ ਜਾਣਾ।
ਇੱਧਰ ਆ, ਕਿਹਾ ਨਾ ਤੈਨੂੰ, ਬੈਠ ਗੱਡੀ 'ਚ। ਚੱਲ ਬੈਠ ਗੱਡੀ 'ਚ।
ਮੰਮੀ, ਮੇਰਾ ਸਮਾਨ ਪੈਕ ਕਰ ਦੇ, ਮੈਂ ਇੱਕ ਅੱਧੇ ਦਿਨ ਤੱਕ ਚੰਡੀਗੜ੍ਹ ਜਾਣਾ ਵਾ।
ਚੰਡੀਗੜ੍ਹ? ਚੰਡੀਗੜ੍ਹ ਕੀ ਕਰਨ ਜਾਣਾ ਤੂੰ?
ਮੰਮੀ, ਮੇਰੇ ਦੋਸਤ ਨੇ ਬਿਜ਼ਨਸ ਸ਼ੁਰੂ ਕੀਤਾ ਨਵਾਂ, ਬਸ ਉਹਦੇ ਸਿਲਸਿਲੇ 'ਚ ਜਾਣਾ ਵਾ। ਨਾਲ ਥੋੜ੍ਹਾ ਘੁੰਮ ਆਊਂਗਾ, ਮਾਈਂਡ ਸਟੱਕ ਜਿਹਾ ਹੋਇਆ ਪਿਆ ਮੇਰਾ। ਨਾਲ ਅੱਜ ਜੋ ਵੀ ਹੋਇਆ ਨਾ, ਬੜਾ ਬੁਰਾ ਹੋਇਆ, ਮੈਨੂੰ ਬਿਲਕੁਲ ਵਧੀਆ ਨਹੀਂ ਲੱਗਾ। ਮਾਸੀ ਤੇ ਭਾਬੀ ਇੱਦਾਂ ਕਰ ਸਕਦੇ ਸੀ, ਮੈਂ ਸੋਚ ਨਹੀਂ ਸਕਦਾ ਸੀ।
ਉਮੀਦ ਤੇ ਮੈਨੂੰ ਵੀ ਨਹੀਂ ਸੀ ਹੈਗੀ। ਸੋਚ ਮੇਰੇ ਤੇ ਕੀ ਬੀਤਦੀ ਹੋਏਗੀ, ਮੇਰੀ ਤੇ ਉਹ ਭੈਣ ਆ। ਹੋ ਸਕਦਾ ਕਿਸੇ ਦੀ ਚੁੱਕਣਾ ਚ ਆ ਗਈ ਹੋਏਗੀ।
ਚੁੱਕਣਾ ਚ ਆ ਕੇ ਕਿਸੇ ਤੇ ਆਪਾਂ ਜ਼ੁਲਮ ਕਰ ਲਾਪਾਂਗੇ? ਚੁੱਕਣਾ ਚ ਆ ਕੇ ਅਸੀਂ ਬੰਦਾ ਮਾਰ ਦਾਂਗੇ? ਮੰਮੀ, ਮੈਨੂੰ ਤੇ ਮਾਸੀ ਦਾ ਪਲਾਨ ਹੀ ਲੱਗਦਾ ਸੀ। ਇੱਥੇ ਬੜੇ ਮਿੱਠੇ ਮਿੱਠੇ ਬਣਦੇ ਸੀ, ਇਹਨਾਂ ਨੂੰ ਕੰਮ ਵਾਲੀ ਨਹੀਂ ਲੱਭਣ ਡਈ ਸੀ। ਮਨਦੀਪ ਨੇ ਸਾਰਾ ਕੁਝ ਦੱਸਿਆ ਮੈਨੂੰ। ਇਹ ਪਿਆਰ ਨਾਲ ਲੈ ਕੇ ਗਏ ਮਾਸੀ ਨੂੰ ਉੱਥੋਂ, ਕੋਈ ਚੁੱਕਣਾ ਚ ਨਹੀਂ ਆਏ। ਤੁਸੀਂ ਭੋਲੇ ਭਾਅ ਉਹਨਾਂ ਦੇ ਪਿੱਛੇ ਲਾ ਜਾਂਦੇ ਹੋ। ਮੇਰਾ ਤੇ ਸਵੇਰ ਦਾ ਦਿਮਾਗ ਹੀ ਹਿੱਲੀ ਜਾਂਦਾ ਟੈਨਸ਼ਨ ਨਾਲ।
ਟੈਨਸ਼ਨ ਤੇ ਮੈਨੂੰ ਵੀ ਬੜੀ ਪਈ ਆ। ਮੈਂ ਤੇ ਇਸੇ ਕਰਕੇ ਪ੍ਰਿਆ ਨੂੰ ਉਠਾਇਆ ਵੀ ਨਹੀਂ ਆ, ਕਿਉਂਕਿ ਮੈਂ ਕਿਹਾ ਚੱਲ ਸੁੱਤੀ ਆ, ਕਿ ਉਹਦੇ ਤੇ ਵਿਚਾਰੀ ਤੇ ਪਤਾ ਨਹੀਂ ਕੀ ਬੀਤਦੀ ਹੋਏਗੀ, ਥੋੜੀ ਦੇਰ ਸੁੱਤੀ ਰਹਿਣ ਦੇ।
ਬਹੁਤ ਧੱਕਾ ਕੀਤਾ ਉਹਦੇ ਨਾਲ ਮੰਮੀ। ਜਦੋਂ ਮਨਦੀਪ ਨੇ ਮੈਨੂੰ ਦੱਸਿਆ ਨਾ ਕਿ ਮੰਮੀ ਝੂਠ ਮਾਰ ਕੇ ਉਹ ਤੋਂ ਭਾਂਡੇ ਮਜਾਉਣ ਡੇ ਆ, ਕੱਪੜੇ ਧਵਾਉਂਦੇ ਆ, ਪਤਾ ਨਹੀਂ ਕੀ ਕੀ ਕਰਵਾਇਆ ਉਸ ਤੋਂ, ਮੇਰਾ ਤਾਂ ਯਕੀਨ ਹੀ ਉੱਠ ਗਿਆ ਰਿਸ਼ਤੇਦਾਰੀਆਂ ਤੋਂ ਹੁਣ। ਬਾਕੀ ਮੰਮੀ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਆ, ਪਰ ਸੋਚੋ ਕਿਸੇ ਤੋਂ ਧੋਖੇ ਨਾਲ ਕੰਮ ਕਰਾਉਣਾ ਕਿੰਨੀ ਕੁ ਵਧੀਆ ਗੱਲ ਹੈਗੀ ਆ। ਉਹ ਵਿਚਾਰੀ ਭੋਲੇ ਭਾਅ ਕੰਮ ਕਰਦੀ ਰਹੀ ਉੱਥੇ, ਤੇ ਜੇ ਚਾਤਰ ਚਲਾਕ ਹੁੰਦੀ, ਅਗਲੇ ਨੂੰ ਅੱਗੇ ਲਾ ਕੇ ਰੱਖਦੀ। ਦੁਨੀਆ ਬਸ ਮਤਲਬ ਪ੍ਰਸਤ ਹੈਗੀ ਹੈ।
ਸਹੀ ਆ, ਜੇ ਚਾਤਰ ਚਲਾਕ ਹੁੰਦੀ ਤੇ ਜ਼ਮੀਨ ਤੇ ਹੀ ਸੌਂਦੀ, ਉਹ ਵੀ ਗਰਮੀ 'ਚ? ਮੈਨੂੰ ਫੋਨ ਨਾ ਕਰਦੀ ਕਿ ਆਂਟੀ, ਮਾਸੀ ਮੇਰੇ ਨਾਲ ਕੁਛ ਕਰਨ ਡਈ ਆ।
ਕਿਵੇਂ ਕਰਦੀ ਫੋਨ ਮੰਮੀ? ਜਿਵੇਂ ਇੱਥੋਂ ਗਈ ਆ, ਉਵੇਂ ਉੱਥੇ ਸੀ ਉਹ। ਆਪਣਾ ਪਰਿਵਾਰ ਸਮਝਦੀ ਸੀ ਉਹਨਾਂ ਨੂੰ। ਅਗਲੇ ਫਾਇਦਾ ਚੁੱਕੀ ਜਾਂਦੇ ਸੀ ਉਹਦਾ। ਸ਼ਤਰੰਜ ਵਾਲੀ ਗੇਮ ਚੱਲਣ ਡਈ ਸੀ ਉਹਦੇ ਨਾਲ ਉੱਥੇ।
ਚੱਲ ਪੁੱਤ, ਤੂੰ ਟੈਨਸ਼ਨ ਨਾ ਲੈ, ਆ ਗਈ ਹੈ ਨਾ ਹੁਣ ਸਾਡੇ ਘਰ ਤੇ ਕੋਈ ਗੱਲ ਨਹੀਂ, ਹੁਣ ਸਾਰਾ ਕੁਝ ਠੀਕ ਹੋ ਜਾਏਗਾ। ਪਰ ਮੈਨੂੰ ਇੱਕ ਗੱਲ ਦਾ ਤੇਰੇ ਤੇ ਬੜਾ ਮਾਣ ਹੈ ਕਿ ਤੇਰੇ 'ਚ ਹਜੇ ਵੀ ਮੇਰੇ ਵਾਲੇ ਸੰਸਕਾਰ ਹੈਗੇ ਆ ਤੇ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਆ।
ਸਹੀ ਹੈ।
ਤੇ ਮੈਨੂੰ ਇਹ ਵੀ ਬੜੀ ਖੁਸ਼ੀ ਆ ਵੀ ਤੂੰ ਕਿਸੇ ਨਾਲ ਧੱਕਾ ਹੁੰਦਾ ਵੇਖ ਨਹੀਂ ਸਕਦਾ, ਤੇ ਤੂੰ ਉਹ ਕੁੜੀ ਨਾਲ ਧੱਕਾ ਹੁੰਦਾ ਵੇਖਿਆ, ਤੈਨੂੰ ਪਤਾ ਲੱਗਾ ਤੇ ਤੂੰ ਉਸੇ ਵੇਲੇ ਜਾਣ ਲਈ ਤਿਆਰ ਹੋ ਗਿਆ। ਬੜਾ ਮਾਣ ਹੈ ਪੁੱਤ ਮੈਨੂੰ ਇਸ ਗੱਲ ਦਾ ਤੇਰੇ ਤੇ, ਕਿਸੇ ਗਰੀਬ ਨਾਲ ਤੂੰ ਧੱਕਾ ਨਹੀਂ ਹੋਣ ਦੇਵੇਂਗਾ।
ਚਲੋ ਠੀਕ ਹੈ ਮੰਮੀ, ਹੁਣ ਤੁਸੀਂ ਮੇਰੇ ਕੱਪੜੇ ਪੈਕ ਕਰ ਦਿਓ, ਮੈਂ ਕੱਲ੍ਹ ਜਾਂ ਪਰਸੋਂ ਚੰਡੀਗੜ੍ਹ ਨਿਕਲ ਜਾਣਾ ਵਾ, ਠੀਕ ਹੈ?
ਗੱਲ ਸੁਣ,
ਹਾਂਜੀ ਮੰਮੀ।
ਚੰਡੀਗੜ੍ਹ ਏਡਾ ਬੜਾ ਸ਼ਹਿਰ ਆ, ਤੇ ਤੂੰ ਇੱਕ ਕੰਮ ਕਰ ਹਾਂ, ਤੂੰ ਚੰਡੀਗੜ੍ਹ ਚੱਲਾ ਤੇ ਹੈਗਾ ਹੀ ਆ, ਤੇ ਇਹਨੂੰ ਪ੍ਰਿਆ ਨੂੰ ਵੀ ਲੈ ਜਾ ਨਾਲ, ਤੇ ਉੱਥੇ ਨੌਕਰੀ ਲੱਭਦੀ ਉਹਨੂੰ।
ਹੂੰ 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 ਉਹ ਨਹੀਂ ਮੰਮੀ, ਮੇਰੇ ਨਾਲ ਕਿੱਥੇ ਧੱਕੇ ਖਾਂਦੀ ਫਿਰੂਗੀ, ਮੇਰੇ ਕੀ ਪਤਾ ਕਿੰਨੇ ਦਿਨ ਲੱਗਣੇ ਕਿੰਨੇ ਦਿਨ ਨਹੀਂ ਲੱਗਣੇ ਉੱਥੇ। ਇਹਨੂੰ ਨੌਕਰੀ ਲੱਭੇ ਨਾ ਤਾਂ ਮੈਂ ਵੀ ਖੱਜਲ ਹੁੰਦਾ ਫਿਰਾਂ। ਨਹੀਂ ਤੁਸੀਂ ਰਹਿਣ ਦਿਓ ਇਹਨੂੰ, ਇੱਥੇ ਕਿਤੇ ਲੱਭ ਦਿੰਦੇ ਨੌਕਰੀ।
ਜਿੱਦ ਨਾ ਕਰਿਆ ਕਰ, ਤੂੰ ਚੱਲਿਆ ਤੇ ਹੈਗਾ ਹੀ ਆ, ਤੇ ਉਹਨੂੰ ਵੀ ਲੈ ਜਾ ਉੱਥੇ, ਉਹਨੂੰ ਨੌਕਰੀ ਲਭਾ ਕੇ, ਨੌਕਰੀ ਦਵਾ ਕੇ, ਪੀਜੀ ਦਾ ਅਰੇਂਜਮੈਂਟ ਕਰਕੇ ਉਹਦਾ, ਤੇ ਫੇਰ ਆਈ। ਤੇਰੇ ਕਿਹੜੇ ਮਗਰੋਂ ਨਿਆਣੇ ਰੋਣ ਡੇ ਆ ਕਿ ਤੈਨੂੰ ਘਰ ਦਾ ਫਿਕਰ ਆ? ਮੇਰਾ ਹੀ ਫਿਕਰ ਆ ਨਾ, ਤੇ ਤੈਨੂੰ ਮੈਂ ਹੀ ਕਹਿਣ ਡਈ ਆ। ਨਾਲੇ ਤੇਰੇ ਪਿਓ ਨੇ ਵੀ ਆ ਜਾਣਾ ਮਗਰੋਂ।
ਉਹ ਮੰਮੀ ਤੁਸੀਂ ਗੱਲ ਨਹੀਂ ਸਮਝਦੇ ਪਏ।
ਉਹ ਕੁਛ ਨਹੀਂ ਹੁੰਦਾ, ਗੱਲ ਸਮਝਣੀ ਆ ਮੈਂ ਸਾਰੀ। ਪ੍ਰਿਆ, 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 ਗੱਲ ਸੁਣ।
ਮੰਮੀ ਕੀ ਕਰਦੇ ਹੋ, ਤੁਹਾਨੂੰ ਪਤਾ ਤਾਂ ਹੈਗਾ ਵਾ।
ਹਾਂਜੀ ਆਂਟੀ।
ਪ੍ਰਿਆ ਬੇਟੇ, ਤੂੰ ਵੀ ਆਪਣੇ ਕੱਪੜੇ ਪੈਕ ਕਰ ਲਾ, Preet ਚੰਡੀਗੜ੍ਹ ਚੱਲਿਆ ਆ ਤੇ ਤੂੰ ਇਹਦੇ ਨਾਲ ਚਲੇ ਜਾਏ, ਤੈਨੂੰ ਉੱਥੇ ਨੌਕਰੀ ਲੱਭ ਦੇਗਾ।
ਚੰਡੀਗੜ੍ਹ?
ਹਾਂਜੀ।
ਕੀ ਹੋਇਆ, ਕਾਹਦਾ ਚਾਅ ਚੜ ਗਿਆ?
ਉਹ ਮੈਂ ਚੰਡੀਗੜ੍ਹ ਕਦੇ ਗਈ ਨਹੀਂ ਨਾ, ਨਾਮ ਬੜਾ ਸੁਣਿਆ ਆ, ਕਹਿੰਦੇ ਚੰਡੀਗੜ੍ਹ ਬੜਾ ਸੋਹਣਾ ਆ।
ਇਹ 'ਚ ਖੁਸ਼ ਹੋਣ ਲਈ ਕਿਹੜੀ ਗੱਲ ਆ?
ਖੁਸ਼ ਹੋਣ ਵਾਲੀ ਗੱਲ ਆ, ਜਿਹਦਾ ਨਾਂ ਇੰਨਾ ਸੁਣਿਆ ਹੋਵੇ ਉੱਥੇ ਮੈਂ ਚੱਲੀ ਆ।
ਚੱਲ ਮਸਾਂ ਹੀ ਤੇ ਵਿਚਾਰੀ ਕਿਤੇ ਖੁਸ਼ ਹੋਈ, ਅੱਜ ਹੀ ਮੈਂ ਇਹਦੇ ਮੂੰਹ ਤੇ ਹਾਸਾ ਵੇਖਿਆ ਜਦੋਂ ਦੀ ਸਾਡੇ ਘਰ ਆਈ ਹੈ। ਹੋ ਲੈਣ ਦੇ ਦੋ ਘੜੀਆਂ ਵਿਚਾਰੀ ਨੂੰ ਖੁਸ਼।
ਪਰ ਇੱਕ ਪ੍ਰੋਬਲਮ ਹੈ ਆਂਟੀ।
ਹਾਂ ਪੁੱਤ, ਦੱਸ।
ਐਕਚੁਅਲੀ ਮੇਰੇ ਕੱਪੜੇ ਨਾ ਮਾਸੀ ਜੀ ਘਰ ਪਏ ਆ, ਉੱਥੋਂ ਮੰਗਵਾ ਦਿਓ।
ਦਫਾ ਕਰ ਉਹਨਾਂ ਕੱਪੜਿਆਂ ਨੂੰ, ਉਹ ਕੋਈ ਕੱਪੜੇ ਆ? ਆ ਥੋੜੇ ਕੱਪੜੇ ਮਿਲ ਜਾਂਦੇ ਬਾਜ਼ਾਰ, ਵਾਧੂ ਰੈਡੀਮੇਡ ਸੀਤੇ ਸਵਾਏ ਸੂਟ ਮਿਲ ਜਾਂਦੇ ਆ। ਮੈਂ ਤੈਨੂੰ ਰੈਡੀਮੇਡ ਕੱਪੜੇ ਲੈ ਦਾਂਗੀ।
ਨਹੀਂ ਆਂਟੀ, ਰਹਿਣ ਦਿਓ, ਕਾਹਤੋਂ ਖਰਚਾ ਕਰਨਾ।
ਕਿਉਂ, ਖਰਚਾ ਕਿਉਂ ਨਹੀਂ ਕਰਨਾ? ਫੇਰ ਕੀ ਹੋਇਆ?
ਨਾ ਤੈਨੂੰ ਕੀ ਲੱਗਦਾ ਜਿਹੜੇ ਕੱਪੜੇ ਤੂੰ ਉੱਥੇ ਛੱਡ ਕੇ ਆਈ ਆ, ਉਹ ਤੇਰੀ ਬੜੀ ਜਾ ਕੇ ਟੌਰ ਬਣਨੀ ਆ, ਸਿਲੈਕਸ਼ਨ ਹੋਣੀ ਤੇਰੀ ਜਾਂਦੇ ਉਹ ਕੱਪੜਿਆਂ ਨਾਲ।
ਚੱਲ ਕੋਈ ਨਾ ਪੁੱਤ, ਐਦਾਂ ਨਾ ਬੋਲ। ਚੱਲ ਉੱਠ ਕੁੜੀਏ, ਆ ਤੈਨੂੰ ਮੈਂ ਕੱਪੜੇ ਲੈ ਕੇ ਦਵਾਂ।
ਹਾਏ, ਚੰਡੀਗੜ੍ਹ ਚੱਲੀਏ, ਇੱਕ ਜੀਨ ਵੀ ਲੈ ਲਾਂਗੀ।
ਚੱਲ ਆ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਨਾ ਗੁੜੀਆ ਵਾਸਤੇ ਵਧੀਆ ਵਧੀਆ ਫੈਂਸੀ ਜਿਹੀਆਂ ਡਰੈਸਾਂ ਦਿਖਾਓ।
ਆ ਜਾਓ ਜੀ, ਆ ਜਾਓ।
ਇੰਨੀਆਂ ਡਰੈਸ, ਇੱਕ ਸੂਟ ਦੇਖ ਲਓ ਤੁਸੀਂ ਬਸ।
ਨਹੀਂ, ਇੱਕ ਕਿਉਂ ਦਿਖਾ ਦੋ? ਤੁਸੀਂ ਹੋਰ ਕੱਪੜੇ ਦੇਖੋ ਵਧੀਆ। ਨਹੀਂ ਭਾਜੀ, ਇੱਕ ਨਹੀਂ ਦਿਖਾਣਾ, ਵਧੀਆ ਵਧੀਆ ਗੁੜੀਆ ਵਾਸਤੇ ਕੱਪੜੇ ਦਿਖਾਓ ਤੁਸੀਂ ਇਹਨੂੰ।
ਵਧੀਆ ਦੀ ਕੀ ਲੋੜ ਹੈ? ਮੈਂ ਨੌਕਰੀ ਲੱਭਣ ਜਾਣਾ, ਮੈਂ ਕਿਹੜਾ ਵਿਆਹ ਤੇ ਜਾਣਾ।
ਦੇਖੋ ਬੇਟਾ ਜੀ, ਜਦੋਂ ਅਸੀਂ ਘਰੋਂ ਬਾਹਰ ਜਾਂਦੇ ਹਾਂ ਨਾ ਕਿਸੇ ਕੰਮ ਵਾਸਤੇ, ਚਾਹੇ ਨੌਕਰੀ ਲੱਭਣ ਚਾਹੇ ਕੁਛ ਵੀ, ਤੇ ਲੋਕੀ ਦਿਲ 'ਚ ਵੜ ਕੇ ਨਹੀਂ ਦੇਖਦੇ ਕਿਸੇ ਦੇ ਕਿ ਦਿਲ ਚੰਗਾ ਹੈ ਕਿ ਨਹੀਂ। ਲੋਕੀ ਇਹ ਦੇਖਦੇ ਆ ਕਿ ਪਾਇਆ ਲਾਇਆ, ਉੱਥੋਂ ਹੀ ਇਨਸਾਨ ਦਾ ਪ੍ਰਭਾਵ ਪੈਂਦਾ ਹੈ। ਤੇ ਆਪਾਂ ਮਾੜੇ ਕੱਪੜੇ ਨਹੀਂ ਲੈਣੇ, ਵਧੀਆ ਦਿਖਾਓ ਤੁਸੀਂ ਕੁੜੀਆਂ ਨੂੰ।
ਲੋ ਲੋ, ਦਿਖਾ ਦਿੰਦੇ ਆ ਜੀ। ਆ ਜਾਓ ਜੀ, ਆ ਜਾਓ।
ਆ ਜਾਓ।
ਇਹ ਸ਼ਰਾਰਾ ਕਿੰਨਾ ਖੁੱਲ੍ਹਾ ਆ, ਇਹ ਮੈਂ ਪਾ ਕੇ ਕੀ ਕਰਨਾ?
ਅੱਜ ਕੱਲ੍ਹ ਦੀਦੀ ਇੱਦਾਂ ਦੇ ਹੀ ਚੱਲਦੇ ਆ।
ਕੋਈ ਨਹੀਂ ਬੇਟਾ, ਦੇਖੋ ਤੇ ਸਹੀ, ਤੁਸੀਂ ਦੇਖੋ। ਪਹਿਲੇ ਦੇਖੋ, ਸਿਲੈਕਟ ਕਰੋ, ਫਿਰ ਜੋ ਤੁਹਾਨੂੰ ਅੱਛਾ ਲੱਗੇਗਾ ਉਹ ਲੈਣਾ।
ਚੀਜ਼ ਤੇ ਦੇਖੋ। ਚੀਜ਼ ਦੇਖੋ, ਇਹ ਫਰਸ਼ੀ ਫਰਸ਼ੀ ਸਲਵਾਰ ਦੇ ਵਿੱਚ।
ਇਹ ਸਲਵਾਰ ਸੂਟ ਵੀ ਆ ਗਿਆ
ਤੁਸੀਂ ਸਿੰਪਲ ਜੀਨਸ ਵੀ ਦਿਖਾ ਦਿਓ।
ਕੱਪੜਾ ਵੀ ਸਟ੍ਰੈਚੇਬਲ ਹੈ, ਕੁਆਲਿਟੀ ਵਾਈਜ਼ ਵੀ ਵਧੀਆ ਪੀਸ ਹੈ। ਇਹ ਸਾਈਡ ਪੋਕਟ ਆ ਜਾਏਗੀ, ਕਾਟਨ ਦੇ ਵਿੱਚ ਹੈਗਾ। ਚੀਜ਼ ਚੈੱਕ ਕਰੋ।
ਬੇਟੇ। ਸਹੀ ਲੱਗਿਆ? ਬਿਲਕੁਲ ਸਹੀ ਹੈ, ਮੈਨੂੰ ਤੇ ਬਹੁਤ ਵਧੀਆ ਲੱਗਿਆ।
ਸ਼ੇਕਾਂ ਦਾ ਹੀ ਕਰਨਾ ਵਾ।
ਸ਼ੇਕ ਨਹੀਂ ਬੇਟਾ, ਡਿਜ਼ਾਈਨ ਹੈ।
ਠੀਕ ਹੈ ਭੈਣ ਜੀ, ਹੋ ਗਈ ਵਧੀਆ ਵਧੀਆ ਸ਼ੋਪਿੰਗ?
ਗੁੜੀਆਂ ਨੂੰ ਕੱਪੜੇ ਧਵਾਣੇ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਬਾਲਾ ਜੀ ਤੇ ਲੈ ਕੇ ਜਾਣੇ ਆ।
ਪਰ ਆਏ ਬੜੀ ਦੇਰ ਬਾਅਦ ਤੁਸੀਂ।
ਹਾਂਜੀ, ਇਸ ਤਰ੍ਹਾਂ ਹੀ ਹੈ, ਮੈਂ ਤੇ ਸੂਟ ਸਵਾਣੇ ਹੁੰਦੇ ਆ ਤੇ ਸੂਟ ਸਵਾ ਲੈਂਦੀ ਆ, ਤੇ ਮੁੰਡਾ ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਆਪਣੀ ਪਸੰਦ ਦੇ ਪਾਉਂਦੇ ਆ।
ਉਹ ਤੇ ਹੈ।
ਉਹਨਾਂ ਨੇ ਆਪਣੀ ਪਸੰਦ ਦੇ ਲੈਣੇ ਹੁੰਦੇ ਆ, ਤੇ ਸਰਦਾਰ ਜੀ ਵੈਸੇ ਕੁੜਤੇ ਪਜਾਮੇ ਪਾਉਂਦੇ, ਉਹਨਾਂ ਨੇ ਆਪਣੀ ਮਰਜ਼ੀ ਦੇ ਲੈਣੇ ਹੁੰਦੇ।
ਆ ਜਾਓ।
ਠੀਕ ਹੈ ਪੁੱਤ, ਪਸੰਦ ਹੈ ਨਾ ਤੇਰੀ? ਚੱਲ ਠੀਕ ਹੈ। ਵੈਸੇ ਹੋਰ ਵੀ ਆਨਲਾਈਨ ਸੂਟ ਮੰਗਾਏ ਤੇਰੇ ਵਾਸਤੇ ਘਰ ਮੈਂ।
ਲੈ।
Preet ਨੂੰ ਮੈਂ ਕਿਹਾ ਸੀ ਆਰਡਰ ਕਰ ਦੇ।
ਤੇ ਜੇ ਆਨਲਾਈਨ ਹੈਗੀ ਸੀ, ਤੁਸੀਂ ਲਿਆਂਦੇ, ਤੇ ਫਿਰ ਇਹ ਕਿਉਂ ਲਏ?
ਕੋਈ ਨਹੀਂ ਬੇਟਾ, ਫਿਰ ਕੀ ਹੈ, ਬਾਹਰ ਜਾਣਾ ਹੈ, ਪਾਣੇ ਹੀ ਹੈ ਕੱਪੜੇ ਦੀ ਜ਼ਰੂਰਤ ਪੈਣੀ ਹੈ।
ਆਹ, ਮੰਮੀ ਭੁੱਖ ਬੜੀ ਲੱਗੀ ਆ, ਹੁਣ ਜਲਦੀ ਜਾ ਕੇ ਨਾ ਮੈਨੂੰ ਰੋਟੀ ਬਣਾ ਕੇ ਖਵਾ ਦਿਓ।
ਨਹੀਂ ਬੇਟਾ, ਪਹਿਲੇ ਅਸੀਂ ਸੂਟ ਲੈਣ ਜਾਣਾ, ਮੈਂ ਪ੍ਰਿਆ ਦੇ ਹੋਰ ਸੂਟ ਸੀਪਨੇ ਦਿੱਤੇ ਆਪਣੀ ਦਰਜਨ ਨੂੰ।
ਹੁਣ ਕਿੰਨੇ ਕੁ ਸੂਟ ਲੈਣੇ ਆਪਾਂ?
ਮੈਂ ਕੱਪੜਾ ਲਿਆਈ ਸੀ ਤੇ ਮੈਂ ਸੂਟ ਸੀਪਨੇ ਦੇ ਦਿੱਤੇ, ਮੈਂ ਕਿਹਾ ਚੱਲ ਤੇਰੀ ਮਾਸੀ ਘਰ ਭੇਜ ਦੂੰਗੀ।
ਤੇ ਹੁਣ ਉਹ ਤੁਸੀਂ ਉੱਧਰ ਜਾਣਾ ਚੰਡੀਗੜ੍ਹ, ਤੇ ਮੈਂ ਕਿਹਾ ਚੱਲ ਉਹਨੂੰ ਲੈ ਹੀ ਦੇਣੀ, ਸੀਪੇ ਤੇ ਗਈ ਆ ਤੇ 2 ਮਿੰਟ ਲੱਗਣੇ, ਆ ਜਾ, ਸੂਟ ਲੈ ਆਈਏ, ਘਰ ਆਣ ਕੇ ਮੁੜ ਕੇ ਤੈਨੂੰ ਮੈਂ ਰੋਟੀ ਖਵਾ ਦੇਨੇ ਆ।
ਆਂਟੀ, ਰਹਿਣ ਤੋਂ, ਬਹੁਤ ਹੈ ਇੰਨੇ ਮੇਰੇ ਤੋਂ ਕੱਪੜੇ।
ਨਹੀਂ ਬੇਟਾ, ਸੀਪਨੇ ਦਿੱਤੇ ਆ ਮੈਂ, ਜਦੋਂ ਸੀਪ ਗਏ ਆ ਤੇ ਫਿਰ ਲੈ ਆਨੇ ਆ। ਲਿਆ ਕੇ ਤੂੰ ਨਾਲ ਲੈ ਜੀ, ਜਿੰਨੇ ਕੱਪੜੇ ਹੋਣ ਉਨੇ ਹੀ ਥੋੜੇ ਹੁੰਦੇ ਆ। ਆਜੋ ਪ੍ਰਿਆ। ਸਤਿ ਸ਼੍ਰੀ ਅਕਾਲ ਸਿਮਰਨ ਬੇਟਾ।
ਸਤਿ ਸ਼੍ਰੀ ਅਕਾਲ ਆਂਟੀ ਜੀ, ਕਿਵੇਂ ਹੋ? ਠੀਕ ਹੋ?
ਠੀਕ ਹੈ ਬੇਟਾ, ਸੂਟ ਦਿੱਤੇ ਸੀ ਮੈਂ ਪ੍ਰਿਆ ਵਾਸਤੇ, ਹੋ ਗਏ ਤਿਆਰ?
ਹਾਂਜੀ, ਬਣੇ ਜੀ, ਸਾਰੇ ਰੈਡੀ ਕਰਤੇ ਸੀ।
ਦਿਖਾਓ। ਠੀਕ ਹੈ, ਦੇਖੋ ਪ੍ਰਿਆ, ਇਹ ਮੈਂ ਤੁਹਾਡੇ ਵਾਸਤੇ ਨਾ ਕੱਪੜਾ ਲੈ ਕੇ ਦੇ ਕੇ ਗਈ ਸੀ ਸਟਿਚ ਕਰਨ ਵਾਸਤੇ।
ਹਾਂਜੀ, ਸੋਹਣੇ ਆ।
ਸੋਹਣੇ ਹੈ ਨਾ ਸੂਟ?
ਜੀ, ਬਹੁਤ ਸੋਹਣੇ ਆ। ਓ ਕਾਕੇ, ਇੱਧਰ ਆਓ। ਓ ਅੱਛਾ, ਇਹ ਦੱਸੋ ਤੁਹਾਡਾ ਨਾਂ ਕੀ ਆ? ਨਾਂ ਕੀ ਹੈ ਕਾਕੇ ਦਾ?
ਇਬਾਦਤ ਕੌਰ।
ਇਬਾਦਤ ਕੌਰ। ਇਬਾਦਤ ਕਿੰਨੀ ਪਿਆਰੀ ਹੈ ਨਾ ਆਂਟੀ?
ਬਹੁਤ ਸੋਹਣੀ ਹੈ।
ਉਧਰ ਤੇ ਦੇਖੋ। ਆਂਟੀ ਉਹਨਾਂ ਵੱਲ ਦੇਖੋ।
ਬਹੁਤ ਕਿਊਟ ਬੱਚਾ ਹੈ।
Okay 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 okay.
ਇਹ ਤੇ ਜਿਹੜੀ ਸੋਹਣੀ ਹੈ ਹੀ ਹੈ ਆ, ਪਰ ਮੈਨੂੰ ਇਹਦਾ ਦਮਾਲਾ ਬਹੁਤ ਸੋਹਣਾ ਲੱਗਦਾ ਹੈ।
ਹਾਂ, ਸਹੀ ਗੱਲ ਹੈ।
ਇਬਾਦਤ, ਉਹ ਆ ਲੋ ਜੀ।
ਆ ਲੋ, ਆ ਵੀ ਲੈ ਲਓ।
ਹੋ ਗਏ ਸੂਟ ਮੰਮੀ, ਚੱਲੀਏ ਫਿਰ?
ਹਾਂ ਬੇਟਾ। ਸਿਮਰਨ, ਇਹ ਬਾਕੀ ਦੇ ਸੂਟ ਬੇਟੇ ਕਦ ਤੱਕ ਤਿਆਰ ਹੋ ਜਾਣਗੇ?
ਥੋੜੇ ਦਿਨਾਂ ਤੱਕ ਮੈਂ ਰੈਡੀ ਕਰ ਦਿੰਦੀ ਹਾਂ।
ਪ੍ਰਿਆ, ਸਿਮਰਨ ਬਹੁਤ ਵਧੀਆ ਕੱਪੜੇ ਸੀਂਦੀ ਹੈ, ਇੰਨੀ ਵਧੀਆ ਡਿਜ਼ਾਈਨਰ ਹੈ ਨਾ ਕਿ ਇਹਨੂੰ ਜਿਹੋ ਜਿਹੀ ਡਰੈਸ ਮਰਜ਼ੀ ਦਿਓ, ਕੱਪੜੇ 'ਚ ਜਾਨ ਪਾ ਦਿੰਦੀ ਹੈ। ਜਿਹੋ ਜਿਹੀ ਸਿਮਰਨ ਆਪ ਹੈ ਨਾ, ਉਹੋ ਜਿਹਾ ਇਹਦੀ ਬੁਟੀਕ ਦਾ ਨਾਮ ਹੈ। ਤੇ ਤੁਸੀਂ ਦੱਸੋ ਵੀ ਇਹਦੀ ਬੁਟੀਕ ਦਾ ਕੀ ਨਾਮ ਹੋ ਸਕਦਾ ਹੈ?
ਆ ਨਹੀਂ ਪਤਾ।
ਨਹੀਂ ਪਤਾ? ਸਰਦਾਰਨੀ ਬੁਟੀਕ ਹੈ।
ਸਰਦਾਰਨੀ ਬੁਟੀਕ।
ਹਾਂ।
ਬਹੁਤ ਸੋਹਣਾ ਨਾਂ ਆ।
ਜਿਹੋ ਜੀ ਆਪ ਸਰਦਾਰਨੀ, ਉਹੋ ਜੀ ਬੁਟੀਕ ਸਰਦਾਰਨੀ ਨਾਮ ਤੇ ਰੱਖੀ ਹੈ। ਤੇ ਗੁੜੀਆ ਦੇਖੋ ਤੁਸੀਂ ਇਹਨਾਂ ਦੀ।
ਤੇ ਤੁਹਾਡਾ ਜਿਹੜਾ ਕਾਕਾ ਤੁਹਾਡਾ ਹੋਰ ਵੀ ਸੋਹਣਾ ਹੈਗਾ ਆ, ਗੁੱਸੇ ਵਾਲਾ ਵੀ ਲੱਗਦਾ ਪਿਆ ਮੈਨੂੰ। ਚਲੋ ਚਲੀਏ ਆਂਟੀ।
ਹਾਂ, ਠੀਕ ਹੈ।
Thank you.
ਚਲੋ ਤੁਸੀਂ ਆਓ, ਮੈਂ ਗੱਡੀ ਮੋੜਦਾ ਫਿਰ।
ਠੀਕ ਹੈ ਪ੍ਰੀਤ।
ਆ ਵਧੀਆ ਆ, ਇਹ ਚ ਗਰਮੀ ਨਹੀਂ ਲੱਗਦੀ ਇੱਧਰ ਦੇ ਸੂਟਾਂ 'ਚ।
ਹਾਂ, ਸਿੰਪਲ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ ਇਬਾਦਤ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ।
ਓ ਠੀਕ ਹੈ ਜੀ।
ਠੀਕ ਹੈ ਸਿਮਰਨ।
ਓਕੇ, ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਜੀ।
ਅੱਛਾ, ਚਲੋ।
ਕੀ ਆ, ਸੈਰ ਕਰੀ ਜਾਣੀ ਬਾਹਰ?
ਰੋਟੀ ਖਾਧੀ ਸੀ, ਮੈਂ ਕਿਹਾ ਸੈਰ ਕਰ ਲਾਂ।
ਸੱਚੀ ਦੱਸੀ, ਤੂੰ ਉੱਥੇ ਮੁੰਡੇ ਤੇ ਨਹੀਂ ਤਾੜਦੀ ਗਲੀ 'ਚ?
ਪਾਗਲ ਹੈ ਤੂੰ? ਮੈਨੂੰ ਇੱਦਾਂ ਦੇ ਸ਼ੌਂਕ ਨਹੀਂ ਹੈਗੇ। ਮੈਂ ਬਹੁਤ ਉੱਚੇ ਖਿਆਲਾਂ ਵਾਲੀ ਕੁੜੀ ਹਾਂ। ਮੈਨੂੰ ਕੁਛ ਬਣਨਾ ਪਸੰਦ ਆ, ਜ਼ਿੰਦਗੀ 'ਚ ਅੱਗੇ ਵਧਣਾ ਪਸੰਦ ਆ। ਇਹ ਮੁੰਡੇ ਮੁੰਡੇ ਤਾੜਨਾ ਤੇ ਬਹੁਤ ਮਤਲਬ ਚੀਪ ਹਰਕਤ ਹੁੰਦੀ ਹੈ, ਕੋਈ ਵੀ ਕਰ ਸਕਦਾ ਹੈ।
ਕੋਈ ਵੀ ਕਰ ਸਕਦਾ ਮਤਲਬ?
ਮਤਲਬ ਮੈਂ ਨਹੀਂ ਕਰ ਸਕਦੀ, ਇਹ ਕਿਹਾ ਹੈ।
ਤੂੰ ਮੈਨੂੰ ਇੱਕ ਚੀਜ਼ ਦੱਸ, ਆਹ ਚੰਡੀਗੜ੍ਹ ਦੇ ਨਾਂ ਤੇ ਬੜੇ ਦੰਦ ਨਿਕਲਣ ਡੇ ਤੇਰੇ।
ਜਿਹਦੇ ਬਾਰੇ ਜ਼ਿਆਦਾ ਸੁਣਿਆ ਹੋਵੇ ਨਾ, ਤੇ ਫਿਰ ਚਾਅ ਹੁੰਦਾ ਬੰਦੇ ਨੂੰ ਕਿ ਇੱਕ ਵਾਰ ਤੇ ਉਹ ਜਗ੍ਹਾ ਜ਼ਰੂਰ ਦੇਖਣੀ ਆ।
ਕੁਛ ਨਹੀਂ ਗਾ ਚੰਡੀਗੜ੍ਹ, ਖਾਲੀ ਖਾਲੀ ਪਿਆ ਵਾ, ਐਵੇਂ ਚੰਡੀਗੜ੍ਹ ਚੰਡੀਗੜ੍ਹ ਲਾਇਆ ਵਾ।
ਫੇਰ ਕੀ ਆ, ਮੈਂ ਕਿਹੜਾ ਵੇਖਿਆ ਆ? ਤਾਂ ਕਿਹਾ ਕਿ ਵੇਖਿਆ ਨਹੀਂ ਆ, ਹੋਰ ਤੇ ਕੋਈ ਗੱਲ ਨਹੀਂ ਆ।
ਬੋਰੀਆ ਬਿਸਤਰਾ ਪੈਕ ਕਰ ਲਈ ਆਪਣਾ, ਤੂੰ ਪੱਕੀ ਚੰਡੀਗੜ੍ਹ ਜਾਣਾ ਹੁਣ। ਹੱਸਦੀ ਰਹੀ ਏਦਾਂ ਕਰਕੇ ਉੱਥੇ। ਮੈਨੇ ਕਿੰਨੀ ਕੁ ਹੱਸਦੀ ਤੂੰ ਉੱਥੇ।
ਠੀਕ ਆ।
ਮੈਨੂੰ ਐ ਕਿਉਂ ਲੱਗਦਾ ਕਿ ਹੌਲੀ ਹੌਲੀ ਜਦੋਂ ਦੀ ਤੂੰ ਮਾਸੀ ਘਰੋਂ ਆਈ ਤੇ ਨੁਕਸ ਵੀ ਪੈ ਗਿਆ ਦਿਮਾਗ 'ਚ?
ਨਹੀਂ, ਜਦੋਂ ਦੀ ਮੈਂ ਉੱਥੋਂ ਆਈ ਆ ਨਾ, ਮੈਨੂੰ ਐਵੇਂ ਲੱਗਾ ਕਿ ਜ਼ਿੰਦਗੀ 'ਚ ਕੋਈ ਤੇ ਹੈਗਾ ਆ ਜਿਹੜੇ ਮੇਰੇ ਦੁੱਖ ਨੂੰ ਦੁੱਖ ਸਮਝਦਾ ਹੈ। ਬਸ ਇਸ ਕਰਕੇ ਥੋੜ੍ਹੀ ਜਿਹੀ ਟੈਨਸ਼ਨ ਫਰੀ ਆ।
ਤੇ ਨਾਲ ਧੱਕਾ ਹੋਣ ਡਿਆ ਉੱਥੇ ਤੇ ਕੋਈ ਨਾ ਕੰਮ ਕਰਾਉਂਦੇ ਸੀ। ਤੂੰ ਇੱਕ ਵਾਰੀ ਫੋਨ ਕਰਕੇ ਨਹੀਂ ਦੱਸਣ ਦੀ ਕੋਸ਼ਿਸ਼ ਕੀਤੀ ਮੈਨੂੰ?
ਕੀ ਕਹਿੰਦੀ, ਮੇਰੇ ਕੋਲ ਇਹ ਤੇ ਸੀ ਕਿ ਇੱਕ ਪਰਿਵਾਰ ਆ, ਉੱਥੇ ਰਹਿ ਰਹੀ ਆ, ਇੰਨਾ ਹੀ ਬਹੁਤ ਸੀ ਮੇਰੇ ਵਾਸਤੇ ਤਾਂ।
ਤੂੰ ਭੂੰਜੇ ਸੁੱਤੀ ਹਾਂ ਉੱਥੇ, ਤੈਨੂੰ ਅਜੀਬ ਜਿਹਾ ਨੀ ਲੱਗਾ ਥੱਲੇ ਸੌਣਾ?
ਥੱਲੇ ਸੌਣਾ ਮੇਰੇ ਲਈ ਇਹ ਕੋਈ ਵੱਡੀ ਗੱਲ ਨਹੀਂ ਸੀ। ਥੱਲੇ ਸੌਣਾ ਮੇਰੇ ਲਈ ਤੇ ਇਹ ਖੁਸ਼ੀ ਦੀ ਗੱਲ ਸੀ ਕਿ ਮੈਂ ਇੱਕ ਪਰਿਵਾਰ ਵਿੱਚ ਤੇ ਛੱਤ ਥੱਲੇ ਹੈਗੀ ਆ। ਬਸ ਤਾਂ ਕਰਕੇ ਮੈਨੂੰ ਕੁਝ ਬੁਰਾ ਨਹੀਂ ਲੱਗਾ। ਤੈਨੂੰ ਬੁਰਾ ਲੱਗਾ ਤਾਂ ਕਰਕੇ ਤੂੰ ਆਇਆ। ਤੇ ਮਨਦੀਪ ਨੇ ਕੀ ਕਿਹਾ ਤੈਨੂੰ, ਮੈਨੂੰ ਇਸ ਚੀਜ਼ ਦਾ ਵੀ ਕੁਝ ਨਹੀਂ ਪਤਾ। ਪਰ ਇੱਕੋ ਚੀਜ਼ ਦਾ ਗਮ ਆ ਕਿ ਮੈਂ ਤੇ ਭਾਬੀ ਤੇ ਮਾਸੀ ਨੂੰ ਆਪਣਾ ਹੀ ਸਮਝਿਆ ਸੀ, ਉਹਨਾਂ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ? ਔਰਤ ਤੇ ਔਰਤ ਦੀ ਹਰ ਚੀਜ਼ ਦੀ ਦੁੱਖ ਸੁੱਖ ਦੀ ਸਾਂਝੀ ਹੁੰਦੀ ਹੈ, ਫਿਰ ਔਰਤ ਔਰਤ ਨਾਲ ਇੱਦਾਂ ਕਿਵੇਂ ਕਰ ਸਕਦੀ ਹੈ? ਬਸ ਇਹੀ ਗਮ ਆ। ਹੋਰ ਨਾ ਮੈਨੂੰ ਕੰਮ ਕੀਤੇ ਦਾ ਗਮ ਆ, ਨਾ ਉਹਨਾਂ ਦੀਆਂ ਗੱਲਾਂ ਦਾ।
ਇੱਥੇ ਤੂੰ ਗਲਤੀ ਕਰ ਲਈ ਹੈ ਨਾ। ਔਰਤ ਔਰਤ ਦੀ ਸੁੱਖ ਦੁੱਖ ਦੀ ਸਾਥੀ ਨਹੀਂ, ਔਰਤ ਔਰਤ ਦੀ ਦੁਸ਼ਮਣ ਆ, ਠੀਕ ਹੈ ਨਾ? ਤੇ ਤੇਰੇ ਇਹੀ ਭੋਲੇਪਨ ਦਾ ਫਾਇਦਾ ਚੁੱਕਦੇ ਨੇ ਲੋਕੀ। ਸ਼ਾਇਦ ਤੂੰ ਤਾਂ ਹੀ ਹਜੇ ਤੱਕ ਕਿਤੇ ਕੁਛ ਬਣ ਨਹੀਂ ਪਾਈ।
ਗਲਤ ਆ ਸਭ। ਜੋ ਇਨਸਾਨ ਸੱਚਾ ਹੁੰਦਾ ਨਾ, ਇੱਕ ਨਾ ਇੱਕ ਦਿਨ ਉਹਦੀ ਜਿੱਤ ਜ਼ਰੂਰ ਹੁੰਦੀ ਆ।
ਜੇ ਮੈਂ ਆਪਣੇ ਦਿਲ 'ਚ ਮੈਲ ਰੱਖਣ ਲੱਗ ਪਈ, ਚਲਾਕੀਆਂ ਰੱਖਣ ਲੱਗ ਪਈ, ਫਿਰ ਮੇਰੇ ਤੇ ਉਹਨਾਂ ਲੋਕਾਂ 'ਚ ਕੀ ਫਰਕ ਹੋਏਗਾ ਜਿਹੜੇ ਖੁਦ ਹੀ ਕਰ ਰਹੇ ਆ? ਹੱਸਦਾ ਕਿਉਂ ਪਿਆ ਆ?
ਮੈਂ ਹੱਸਦਾ ਤਾਂ ਪਿਆ ਵਾਂ, ਚੰਗੇ ਇਨਸਾਨ ਨਾਲ ਚੰਗਾ ਇੱਕ ਨਾ ਇੱਕ ਦਿਨ ਤੇ ਹੁੰਦਾ ਹੀ ਹੁੰਦਾ ਹੈ। ਪਰ ਉਹ ਤੋਂ ਪਹਿਲੇ ਜਿਹੜੀਆਂ ਉਹਨਾਂ ਮਾੜੀਆਂ ਹੁੰਦੀਆਂ ਨਾ, ਉਹ ਤੂੰ ਜਰਦੀ ਪਈ ਹੈ। ਤੂੰ ਵੇਖਦੀ ਪਈ ਹੈ। ਆਪਣੇ ਵਾਸਤੇ ਬੋਲਣਾ ਬਹੁਤ ਜ਼ਰੂਰੀ ਹੈਗਾ ਵਾ। ਉਹ ਕਿੱਥੇ ਗਈ ਪ੍ਰਿਆ, ਜਦੋਂ ਮੈਂ ਪਹਿਲੇ ਦਿਨ ਬਿੱਲ ਨਹੀਂ ਦਿੱਤਾ ਸੀ ਤੇ ਮੇਰੇ ਗਲ ਪੈ ਗਈ ਸੀ? ਤੂੰ ਉਹੀ ਪ੍ਰਿਆ ਵਾ? ਹੈਂ? ਤੂੰ ਅਮਨ ਕੋ ਕੁੱਟ ਖਾ ਲਈ, ਤੂੰ ਹੁਣ ਕਿਸੇ ਅੱਗੇ ਬੋਲਦੀ ਨਹੀਂ ਹੈ। ਤੂੰ ਉਹੀ ਪ੍ਰਿਆ ਵਾ? ਕਮਾਲ ਹੈ।
ਗੱਲ ਉਹ ਨਹੀਂ ਆ, ਮੈਂ ਕਦੇ ਪਰਿਵਾਰ ਦੇਖੇ ਨਹੀਂ ਨਾ, ਤੇ ਮੈਨੂੰ ਐਵੇਂ ਲੱਗਦਾ ਕਿ ਪਰਿਵਾਰਾਂ ਵਿੱਚ ਇੰਨਾ ਜ਼ਿਆਦਾ ਬੋਲੀਦਾ ਨਹੀਂ ਆ, ਪਰਿਵਾਰਾਂ ਵਿੱਚ ਵਧੀਆ ਤਰੀਕੇ ਨਾਲ ਪਿਆਰ ਨਾਲ ਰਹੀਦਾ ਆ। ਤੇ
ਜਿਹੜੇ ਪਰਿਵਾਰਾਂ ਵਾਲੀ ਚੀਜ਼ਾਂ ਤੂੰ ਵੇਖਦੀ ਆ ਨਾ, ਉਹ ਫਿਲਮਾਂ 'ਚ ਹੀ ਆਉਂਦੀਆਂ ਸਾਰਾ ਕੁਝ। ਜਿਹੜਾ ਇਨਸਾਨ ਪਰਿਵਾਰ ਤੇ ਰਿਸ਼ਤੇਦਾਰੀਆਂ 'ਚ ਪੈ ਜਾਂਦਾ ਨਾ, ਕਮਜ਼ੋਰ ਹੋ ਜਾਂਦਾ ਵਾ। ਤੈਨੂੰ ਪਤਾ, ਤੂੰ ਕਮਜ਼ੋਰ ਹੋ ਗਈ ਹੈ। ਰਿਸ਼ਤੇ ਇਨਸਾਨ ਨੂੰ ਕਮਜ਼ੋਰ ਕਰਦੇ ਨੇ। ਜਦੋਂ ਤੂੰ ਆਪਣੇ ਵਾਸਤੇ ਖੜੀ ਸੀ ਨਾ, ਉਦੋਂ ਤੂੰ ਬਿੱਲ ਮੰਗਦੀ ਸੀ, ਤੂੰ ਆਪਣੇ ਜੀਵਨ ਨੂੰ ਜੀਣ ਵਾਸਤੇ ਉਹ ਬਿੱਲ ਮੰਗਿਆ ਸੀ। ਪਰ ਅੱਜ ਤੂੰ ਪਰਿਵਾਰਾਂ ਕਰਕੇ ਕਿਸੇ ਤੋਂ ਕੁੱਟ ਖਾਣੀ ਆ, ਕਿਸੇ ਦਾ ਕੰਮ ਕਰਦੀ ਪਈ ਆ, ਕਿਸੇ ਦੀ ਗੱਲਾਂ ਸੁਣਦੀ ਪਈ ਆ। ਤੈਨੂੰ ਕਿਹਾ ਨਾ, ਰਿਸ਼ਤੇ ਕਮਜ਼ੋਰ ਕਰਦੇ ਇਨਸਾਨ ਨੂੰ।
ਵੇ ਭਾਈ, ਕਿੱਧਰ? ਕਿੱਧਰ, ਕਿੱਧਰ?
ਇੱਧਰ।
ਸਰਫ ਨਹੀਂ ਲੈਣੀ ਅਸੀਂ। ਉਹ ਵੇਖ ਮਹੱਲੇ ਉਹ ਕਿੰਨੇ ਹੈਗੇ, ਉੱਥੇ ਜਾ, ਅਸੀਂ ਸਰਫ ਨਹੀਂ ਲੈਣੀ ਹੈਗੀ। ਘਰੇ ਨਾ ਕੋਈ ਨਹੀਂ ਹੈਗਾ। ਹਾਏ, ਪਾਗਲ ਆ ਤੂੰ, ਏਦਾਂ ਥੋੜੀ ਕਹੀਦਾ ਘਰੇ ਕੋਈ ਨਹੀਂ ਹੈਗਾ, ਸਗੋਂ ਫਿਰ ਲੁੱਟਦੇ ਹੈਗੇ ਆ।
ਤੈਨੂੰ ਮੈਂ ਸਰਫ ਵੇਚਣ ਵਾਲਾ ਲੱਗਦਾ?
ਘਰੇ ਬਹੁਤ ਜਣੇ ਹੈਗੇ ਆ, ਬਹੁਤ ਜਣੇ ਹੈਗੇ, ਟਾਈਮ ਨਹੀਂ ਹੈਗਾ ਸਾਡੇ ਤੋਂ ਸਰਫ ਲੈਣ ਦਾ। ਤੂੰ ਉਧਰ ਚੱਲ ਜਾ, ਬੜਾ ਹੀ ਮਹੱਲਾ ਭਰਿਆ ਪਿਆ ਆ, ਸਾਡਾ ਘਰ ਤੇ ਕੱਲਾ ਕੱਲਾ ਹੈਗਾ ਹੈ। ਜਾ, ਜਾ।
ਉਹ ਤੂੰ ਕੰਮ ਵਾਲੀ ਆ ਨਾ, ਕੰਮ ਵਾਲੀ ਬਣ ਕੇ ਰਹਿ।
ਤੈਨੂੰ ਮੈਂ ਕੰਮ ਵਾਲੀ ਲੱਗਦੀ ਆ? ਤੈਨੂੰ ਮੈਂ ਕੰਮ ਵਾਲੀ ਲੱਗਦੀ ਆ? ਹੈਂ?